ਲੁਧਿਆਣਾ ਪੱਛਮੀ ਦੀ ਜਿਮਨੀ ਚੋਣ ਨੂੰ ਲੈ ਕੇ ਜੋਰਾਂ ਸ਼ੋਰਾਂ ਤੇ ਚੋਣ ਪ੍ਰਚਾਰ ਕੀਤਾ ਜਾ ਰਿਹਾ ਹੈ। ਤਮਾਮ ਸਿਆਸੀ ਪਾਰਟੀਆਂ ਨੇ ਲੁਧਿਆਣਾ ਦੇ ਵਿੱਚ ਡੇਰੇ ਲਾਏ ਹੋਏ ਨੇ। ਹਰ ਇੱਕ ਜਿਹੜਾ ਹੈ ਲੀਡਰ ਹੈ, ਉਹ ਪ੍ਰਚਾਰ ਕਰਦਾ ਹੋਇਆ ਨਜ਼ਰ ਆ ਰਿਹਾ। ਇਸ ਵਕਤ ਆਮ ਆਦਮੀ ਪਾਰਟੀ ਦੇ ਉਮੀਦਵਾਰ ਸੰਜੀਵ ਅਰੋੜਾ ਦੇ ਹੱਕ ਦੇ ਵਿੱਚ ਆਮ ਆਦਮੀ ਪਾਰਟੀ ਪੰਜਾਬ ਦੇ ਮੀਤ ਪ੍ਰਧਾਨ ਇੱਥੇ ਪਹੁੰਚੇ ਨੇ ਸ਼ੈਰੀ ਕਲਸੀ, ਉਹਨਾਂ ਦੇ ਨਾਲ ਗੱਲਬਾਤ ਕਰਾਂਗੇ ਕਿ ਕਿਉਂਕਿ ਲੰਬੇ ਸਮੇਂ ਤੋਂ ਇੱਥੇ ਡਟੇ ਹੋਏ ਨੇ। ਸ਼ੈਰੀ ਜੀ, ਕਿੱਦਾਂ ਚੱਲ ਰਿਹਾ ਚੋਣ ਪ੍ਰਚਾਰ?
ਬਿਲਕੁਲ ਜੀ, ਬਹੁਤ ਵਧੀਆ ਲੋਕਾਂ ਦਾ ਮਾਣ ਸਤਿਕਾਰ ਪਿਆਰ ਮਿਲ ਰਿਹਾ ਹੈ ਔਰ ਮੈਂ ਰਿਣੀ ਹਾਂ ਲੁਧਿਆਣਾ ਵੈਸਟ ਦੇ ਲੋਕਾਂ ਦਾ, ਜਿਨ੍ਹਾਂ ਨੇ ਮੈਂ ਕਹਿ ਸਕਦਾ ਵੀ ਬਾਖੂਬ ਜਿਹੜਾ ਪਿਆਰ ਦਿਖਾ ਰਹੇ ਨੇ ਔਰ ਮੈਨੂੰ ਲੱਗਦਾ ਹੈ ਵੀ ਸੰਜੀਵ ਅਰੋੜਾ ਜੀ ਨੂੰ ਵੱਡੀ ਲੀਡ ਦੇ ਨਾਲ ਜਿਤਾਉਣਗੇ।
ਇੱਕ ਵੱਡਾ ਐਜ ਹੁੰਦਾ ਜਦੋਂ ਸਰਕਾਰ ਹੁੰਦੀ ਆ, ਜਦੋਂ ਸੱਤਾ ਦੇ ਵਿੱਚ ਸਰਕਾਰ ਹੁੰਦੀ, ਸੱਤਾ ਦੇ ਵਿੱਚ ਹੁੰਦੇ ਹੋ, ਇੱਕ ਵੱਡਾ ਤੁਹਾਨੂੰ ਐਜ ਇਹ ਵੀ ਹੋ ਜਾਂਦਾ ਹੁੰਦਾ। ਪਰ ਕਈ ਵਾਰ ਇਹੋ ਜਿਹੇ ਚਾਂਸ ਵੀ ਵੇਖਣ ਨੂੰ ਮਿਲੇ ਆ, ਜੇਕਰ 2012 ਤੋਂ ਹੁਣ ਤੱਕ ਦਾ ਅੰਕੜਾ ਦੇਖ ਲਈਏ ਤਾਂ ਕਿ ਸਰਕਾਰ ਕਿਸੇ ਦੀ ਹੁੰਦੀ ਆ, ਪਰ ਜਦੋਂ ਜਿਮਣੀ ਚੋਣ ਹੁੰਦੀ ਹੈ ਤਾਂ ਵਿਜੇਤਾ ਜਿਹੜਾ ਵਿਰੋਧੀ ਧਿਰ ਦਾ ਲੀਡਰ ਨਿਕਲ ਆਉਂਦਾ ਹੁੰਦਾ।
ਦੇਖੋ, ਮੈਂ ਇੱਕ ਗੱਲ ਦੱਸਣੀ ਚਾਹੁੰਦਾ ਵਾਂ, ਇਸ ਸਮੇਂ ਕੀਤੇ ਹੋਏ ਕੰਮ ਜਿਹੜੇ ਨੇ ਆਪਾਂ ਲੋਕਾਂ 'ਚ ਲੈ ਕੇ ਜਾ ਰਹੇ ਹਾਂ। ਜੋ ਜੋ ਵਾਅਦੇ ਕੀਤੇ ਸੀ, ਜਿੰਨੇ ਆਪਾਂ ਪੂਰੇ ਕਰ ਦਿੱਤੇ, ਆਪਾਂ ਲੋਕਾਂ ਨੂੰ ਉਹ ਵੀ ਦੱਸ ਰਹੇ ਹਾਂ, ਜਿਹੜੇ ਪੈਂਡਿੰਗ ਨੇ ਸਾਡੇ ਉਹ ਵੀ ਦੱਸ ਰਹੇ ਹਾਂ ਵੀ ਉਹ ਵੀ ਆਪਾਂ ਜਲਦ ਕਰਾਂਗੇ। ਸੋ ਉਹਨਾਂ ਸਾਰੀਆਂ ਚੀਜ਼ਾਂ ਨੂੰ ਦੇਖਦਿਆਂ ਹੋਇਆਂ ਮੈਨੂੰ ਤਾਂ ਇੱਕ ਗੱਲ ਤੇ ਕਲੀਅਰ ਨਜ਼ਰ ਆ ਰਹੀ ਹੈ, ਕਿਉਂਕਿ ਜਿਹੜੀ ਜਿੱਤ ਹੈ ਉਹ ਆਮ ਆਦਮੀ ਪਾਰਟੀ ਦੀ ਬਿਲਕੁਲ ਨਿਸ਼ਚਿਤ ਤੈਅ ਹੋ ਚੁੱਕੀ ਹੈ।
ਅੱਛਾ, ਇੱਕ ਸਵਾਲ ਬੜਾ ਵੱਡਾ ਖੜਾ ਹੋ ਰਿਹਾ ਕਿ ਸੰਜੀਵ ਅਰੋੜਾ ਜੀ ਨੂੰ ਟਿਕਟ ਦੇਣ ਦਾ ਮਕਸਦ ਹੀ ਸਿਰਫ ਇਹ ਸੀਗਾ ਕਿ ਸੰਜੀਵ ਅਰੋੜਾ ਨੂੰ ਲੁਧਿਆਣੇ ਚੋਂ ਜਿਤਾ ਕੇ ਰਾਜ ਸਭਾ ਦਿੱਲੀ ਦੇ ਕਿਸੇ ਨੁਮਾਇੰਦੇ ਨੂੰ ਭੇਜ।
ਇਹ ਸਵਾਲ ਕੌਣ ਕਰ ਰਿਹਾ ਹੈ?
Of course opposition.
Opposition ਤੇ ਇਹ ਵੀ ਕਹਿੰਦੀ ਸੀ ਵੀ ਝਾੜੂ ਵਾਲਿਆਂ ਦੀ ਸਰਕਾਰ ਨਹੀਂ ਹੁੰਦੀ, ਵੋਟਾਂ ਨਾ ਪਾਓ, ਆ ਗਈ ਨਾ। ਉਸ ਤੋਂ ਬਾਅਦ ਕਹਿੰਦੀ ਸੀ ਵੀ 6 ਮਹੀਨੇ ਨਹੀਂ ਕੱਢਦੀ, ਫਿਰ ਨਿਕਲ ਕੇ ਕਿ ਨਹੀਂ? ਫਿਰ ਕਹਿੰਦੇ ਸੀ ਬਿਜਲੀ ਦੀ ਗਰੰਟੀ ਪੂਰੀ ਨਹੀਂ ਹੋਣੀ, ਗਰੰਟੀਆਂ ਬੜੀਆਂ ਵੱਡੀਆਂ ਵੱਡੀਆਂ ਦੇ ਦਿੱਤੀਆਂ, ਫਿਰ ਹੋ ਗਈਆਂ ਕਿ ਨਹੀਂ ਪੂਰੀਆਂ? ਹੁਣ ਜੇ ਫਿਰ ਬਾਰ-ਬਾਰ ਓਪੋਜੀਸ਼ਨ ਦੀਆਂ ਗੱਲਾਂ ਸੁਣ ਕੇ ਆਪਾਂ ਜਵਾਬ ਦੇਈ ਜਾਵਾਂਗੇ ਨਾ, ਉਹ ਤਾਂ ਫਿਰ ਉਹਨਾਂ ਦਾ ਮਨ ਆ, ਜੋ ਕੁਝ ਮਰਜ਼ੀ ਬੋਲੀ ਜਾਣ। ਅੱਜ ਇਹ ਬੋਲ ਰਹੇ ਆ, ਕੱਲ ਦਿਨ ਚੜ੍ਹਦੇ ਨੂੰ ਕੁਝ ਬੋਲ ਦੇਣਗੇ। ਜਿੰਨੀਆਂ ਵੀ ਗੱਲਾਂ ਇਹਨਾਂ ਨੇ ਬੋਲੀਆਂ ਨੇ, ਮੈਂ ਇੱਕ ਗੱਲ ਪੁੱਛਣੀ ਚਾਹੁੰਦਾ, ਮੈਨੂੰ ਇਹ ਦੱਸੋ ਵੀ ਸਾਰੀਆਂ ਗੱਲਾਂ ਇਹਨਾਂ ਦੀਆਂ ਝੂਠੀਆਂ ਪਈਆਂ ਕਿ ਨਹੀਂ ਪਈਆਂ? ਪਰ ਫਿਰ ਵੀ ਬੋਲਣੋਂ ਨਹੀਂ ਹਟਦੇ।
ਨਹੀਂ, ਕੀ ਰਾਜ ਸਭਾ ਦੀ ਪੌੜੀਆਂ ਦਿੱਲੀ ਦਾ ਨੁਮਾਇੰਦਾ ਕੋਈ ਚੜੂਗਾ ਆਮ ਆਦਮੀ ਪਾਰਟੀ ਦਾ ਕਿ ਕੋਈ ਪੰਜਾਬ ਦਾ ਹੀ ਹੋਊ?
ਦੇਖੋ, ਮੈਂ ਇੱਕ ਗੱਲ ਤੁਹਾਨੂੰ ਦੱਸ ਦਿਆਂ ਵੀ ਸਾਨੂੰ ਤੇ ਇਹਨਾਂ ਗੱਲਾਂ ਦਾ ਪਤਾ ਨਹੀਂ, ਠੀਕ ਹੈ ਜੀ। ਜੇ ਜਿੱਤਦੇ ਨੇ ਤੇ ਨੈਚੁਰਲੀ ਪੰਜਾਬ ਦਾ ਜੋ ਵੀ ਪਾਰਟੀ ਸਮਝੂਗੀ ਜਿਹਨੂੰ ਜ਼ਿੰਮੇਵਾਰ ਵਧੀਆ, ਉਹਨੂੰ ਅੱਗੇ ਲੈ ਕੇ ਆਓ।
ਬੜੇ ਸਵਾਲ ਖੜੇ ਹੋ ਰਹੇ ਆ ਭਗਵੰਤ ਮਾਨ ਹੋਰਾਂ ਨੂੰ ਵੀ ਲੈ ਕੇ ਕਿ ਉਹ ਤਾਂ ਸਿਰਫ ਡਮੀ ਮੁੱਖ ਮੰਤਰੀ ਰਹਿ ਗਏ ਹੋਏ ਆ, ਸਭ ਕੁਝ ਚੱਲ ਅਰਵਿੰਦ ਕੇਜਰੀਵਾਲ ਦੇ ਇਸ਼ਾਰਿਆਂ ਤੇ ਰਿਹਾ।
ਦੇਖੋ, ਇੱਕ ਗੱਲ ਤੇ ਕਲੀਅਰ ਹੈ, ਇਹ ਵੀ ਕੌਣ ਕਹਿ ਰਿਹਾ?
Of course opposition.
Opposition. ਤੁਹਾਨੂੰ ਮੈਂ ਦੱਸਿਆ ਵੀ ਉਹਨਾਂ ਦਾ ਕੰਮ ਕੀ ਹੈ। ਮੈਂ ਕਹਿੰਦਾ ਸਾਡੇ ਵੱਲ ਨੁਕਸ ਕੱਢਣ ਤੋਂ ਪਹਿਲਾਂ ਉਹ ਆਪ ਤੇ ਇਕੱਠੇ ਹੋ ਜਾਓ। ਆਪ ਉਹਨਾਂ ਕੋਲ ਇਕੱਠਾ ਨਹੀਂ ਹੋਇਆ ਜਾ ਰਿਹਾ। ਇੱਕ ਸਟੇਜ ਤੇ ਜੇ ਇਕੱਠੇ ਹੋ ਵੀ ਜਾਂਦੇ ਨੇ, ਕਿਸੇ ਦਾ ਧਿਆਨ ਇੱਧਰ ਨੂੰ ਹੁੰਦਾ, ਕਿਸੇ ਦਾ ਉੱਧਰ ਨੂੰ ਹੁੰਦਾ ਹੈ। ਉਹ ਹੁਣ ਲੁਧਿਆਣਾ ਵੈਸਟ ਰਿਜ਼ਲਟ ਤੁਹਾਡੇ ਸਾਹਮਣੇ।
ਤੁਸੀਂ ਕਾਹ ਤੋਂ ਇਕੱਠੇ ਕਰਨਾ? ਉਹਦਾ ਬੈਨੀਫਿਟ ਤਾਂ ਤੁਹਾਨੂੰ ਹੀ ਹੋਊਗਾ ਜੇਕਰ ਉਹ ਵੱਖੋ ਵੱਖਰੇ ਆ ਤਾਂ।
ਨਹੀਂ, ਦੇਖੋ, ਸਾਨੂੰ ਤਾਂ ਮਜ਼ਾ ਆਉਣਾ ਸੀ ਜੇ ਅੱਜ ਇਕੱਠੇ ਹੋ ਕੇ ਲੜਦੇ, ਪਤਾ ਲੱਗਣਾ ਸੀ ਸੈਮੀਫਾਈਨਲ ਮੈਚ ਆ ਸਾਡਾ, ਪਤਾ ਤੇ ਲੱਗ ਗਿਆ ਵੀ ਵਾਕਿਆ ਵੀ ਇਹ ਸਾਰੇ ਇਕੱਠੇ ਆ। ਕਿੰਨਾ ਕੁ ਲੋਕਾਂ ਨੇ ਲੁਧਿਆਣੇ ਦੇ ਵੈਸਟ ਨੇ ਰਿਜ਼ਲਟ ਤੇ ਇਹਨਾਂ ਨੇ ਦੇਣਾ ਸੀ, ਉਹ ਕਲੀਅਰ ਹੋ ਜਾਣਾ ਸੀ ਲੋਕਾਂ ਨੂੰ। ਪਰ ਦੁੱਖ ਤੇ ਜ਼ਰੂਰ ਸਾਨੂੰ ਵੀ ਆ ਵੀ ਇਕੱਠੇ ਕਿਉਂ ਨਹੀਂ ਹੋ ਰਹੇ। ਹੁਣ ਵੀ ਹੋ ਜਾਣ, ਆਪਾਂ ਤੇ ਇਹ ਵੀ ਕਹਾਂਗੇ ਵੀ ਹੁਣ ਵੀ ਇਕੱਠੇ ਹੋ ਜਾਓ, ਜਿਹੜੇ ਰਹਿ ਗਏ 2-4 ਦਿਨ ਇਕੱਠੇ ਹੋ ਕੇ ਪ੍ਰਚਾਰ ਕਰ ਲਓ। ਪਰ ਇੱਕ ਗੱਲ ਦੱਸਾਂ, ਮੈਨੂੰ ਨਹੀਂ ਲੱਗਦਾ ਵੀ ਇਹ ਇਕੱਠੇ ਹੋਣਗੇ। ਅੱਜ ਆ ਪਤਾ ਨਹੀਂ ਕਿਤੇ ਹੋਰ ਵੀ ਮੀਟਿੰਗ ਸੀ ਕਾਂਗਰਸ ਦੀ, ਉੱਥੇ ਮਾਈਕ ਹੀ ਖੋਹਣ ਡੈ ਪਏ ਇੱਕ ਦੂਜੇ ਤੋਂ। ਸੋ ਜਿਹੜਾ ਆਪ ਆਪਣਾ ਪਰਿਵਾਰ ਇਕੱਠਾ ਲੈ ਕੇ ਨਾ ਚੱਲਦਾ ਹੋਵੇ ਪਾਰਟੀ ਦਾ, ਉਹ ਲੋਕਾਂ ਨੂੰ ਕੀ ਸੇਧ ਦਊਗਾ, ਲੋਕਾਂ ਦੇ ਕੀ ਭਲੇ ਕਰੂਗਾ, ਲੋਕਾਂ ਲਈ ਕੀ ਫਾਇਦੇ ਲਿਆ ਕੇ ਆਊਗਾ? ਹੁਣ ਇੱਥੇ ਅੱਜ ਅੱਧਿਓਂ ਵੱਧ ਕਾਂਗਰਸ ਆਮ ਆਦਮੀ ਪਾਰਟੀ ਨਾਲ ਜੁੜ ਗਈ। ਕਿਉਂ ਜੁੜੀ? ਕਾਰਨ ਕੀ ਹੈ? ਕਾਰਨ ਇਹ ਹੈ, ਉਹ ਕਹਿੰਦੇ ਵੀ ਇਹਦੇ ਆਪਸ ਚ ਲੜੀ ਜਾਂਦੇ, ਆਪਾਂ ਕਿੱਧਰ ਜਾਣਾ। ਦਿਨੋਂ ਦਿਨ ਦਿਨੋਂ ਦਿਨ ਪਾਰਟੀ ਦਾ ਪਰਿਵਾਰ ਵੱਡਾ ਹੋ ਰਿਹਾ ਆਮ ਆਦਮੀ ਪਾਰਟੀ ਦਾ। ਪਰ ਇਹ ਜੋ 75 ਸਾਲ ਪਹਿਲਾਂ ਇਹ ਕਰਦੇ ਰਹੇ, ਉਸੇ ਟਰੈਕ ਤੇ ਅੱਜ ਵੀ ਨੇ। ਪਰ ਲੋਕਾਂ ਨੇ ਆਮ ਆਦਮੀ ਪਾਰਟੀ ਨੂੰ ਜਿਤਾਇਆ। ਆਮ ਆਦਮੀ ਪਾਰਟੀ ਲੋਕਾਂ ਦੇ ਹਿੱਤ ਲਈ ਕੰਮ ਕਰ ਰਹੀ ਹੈ ਔਰ ਕਰੂਗੀ ਵੀ।
ਤੁਹਾਨੂੰ ਸੈਮੀਫਾਈਨਲ ਦੇ ਵਿੱਚ ਮੁਕਾਬਲਾ ਕਿਹਦੇ ਨਾਲ ਨਜ਼ਰ ਆਉਂਦਾ ਹੈ ਆਮ ਆਦਮੀ ਪਾਰਟੀ?
ਲੋਕ ਚੋਣ ਤੇ ਲੀਡਰ ਅਰਸ਼ ਤੇ ਹੈ, ਲੋਕ ਚੋਣ ਤੇ ਲੀਡਰ ਫਰਸ਼ ਤੇ ਹੈ। ਜਨਤਾ ਦਾ ਪਿਆਰ ਹੈ। ਇਹ ਲੋਕ ਜਿੰਨਾ ਨੂੰ ਫਤਵਾ ਦੇਣਗੇ, ਲੜਾਈ ਜਿਹੜੀ ਹੈ ਪਾਰਟੀਆਂ ਕਦੀ ਤੈਅ ਨਹੀਂ ਕਰਦੀਆਂ ਹੁੰਦੀਆਂ, ਇਹ ਲੜਾਈ ਤੈਅ ਕਰਦੇ ਹੁੰਦੇ ਨੇ ਲੋਕ। ਤੁਸੀਂ ਮਾੜਾ ਜਿਹਾ ਗਰਾਊਂਡ 'ਚ ਘੁੰਮੋ, ਲੋਕਾਂ ਦੀ ਆਵਾਜ਼ ਤੁਹਾਨੂੰ ਆਪਣੇ ਆਪ ਹੀ ਪਤਾ ਲੱਗ ਜਾਊ।
ਅੱਛਾ, ਅਕਾਲੀ ਦਲ ਤੇ ਬੀਜੇਪੀ ਦੇ ਵਿੱਚ ਫਿਰ ਤੋਂ ਸੁਰ ਛਿੜੇ ਆ ਇਕਜੁੱਟ ਹੋਣ ਦੇ।
ਦੇਖੋ, ਮੈਨੂੰ ਲੱਗਦਾ ਨਹੀਂ ਗੱਲ ਬਣੂਗੀ। ਉਹ ਪੁੱਛੋ ਕਿਉਂ? ਕਿਉਂਕਿ ਅਕਾਲੀ ਦਲ ਨੇ ਕਹਿਣਾ ਸੀਐਮ ਸਾਡਾ ਹੋਣਾ ਚਾਹੀਦਾ, ਡਿਪਟੀ ਸੀਐਮ ਨੂੰ ਸਾਡਾ ਹੋਣਾ ਚਾਹੀਦਾ। ਹੁਣ ਬੀਜੇਪੀ ਕਹਿੰਦੀ ਹੈ ਵੀ ਸਾਡੀ ਸੈਂਟਰ 'ਚ ਸਰਕਾਰ ਹੈ, ਸੀਐਮ ਸਾਡਾ ਚਾਹੀਦਾ। ਮੈਨੂੰ ਲੱਗਦਾ ਨਹੀਂ ਵੀ ਇਹ ਇਕੱਠੇ ਹੋਣਗੇ।
ਪਰ ਸੈਂਟਰ 'ਚ ਤਾਂ ਪਹਿਲਾਂ ਵੀ ਸੀਗੀ ਬੀਜੇਪੀ ਦੀ ਸਰਕਾਰ, ਉਦੋਂ ਸੀਐਮ ਅਕਾਲੀ ਦਲ ਦਾ।
ਉਦੋਂ ਅਕਾਲੀ ਦਲ ਪ੍ਰਕਾਸ਼ ਸਿੰਘ ਬਾਦਲ ਦੀ ਇੱਕ ਸਿਆਸਤ ਦੀ ਰਣਨੀਤੀ ਇੱਕ ਵੱਖਰੀ ਸੀ। ਉਹ ਤੇ ਦੁਸ਼ਮਣਾਂ ਦਾ ਵੀ ਜਦੋਂ ਕੰਮ ਕਰਦੇ ਸੀ, ਉਹ ਵੀ ਐਸਾ ਪਰੋਸਦੇ ਸੀ ਵੀ ਕੱਲ ਨੂੰ ਅਗਲੀ ਵਾਰੀ ਦੁਸ਼ਮਣ ਵੀ ਉਹਨਾਂ ਦੇ ਨਾਲ ਆ ਜਾਂਦਾ ਸੀ। ਸੋ ਉਹਨਾਂ ਦੇ ਰਾਜਨੀਤੀ ਕਰਨ ਦਾ ਤਰੀਕਾ ਹੋਰ ਸੀ। ਹੁਣ ਅੱਗੋਂ ਜਿਉਂ-ਜਿਉਂ ਪੀੜ੍ਹੀਆਂ ਬਦਲਦੀਆਂ ਜਾ ਰਹੀਆਂ ਨੇ, ਹੁਣ ਰਾਜਨੀਤੀ ਦਾ ਤਰੀਕਾ ਜਿਹੜਾ ਉਹ ਇਹ ਆਪਣੇ ਨਵੇਂ, ਉਹ ਕਹਿੰਦੇ ਨਾ ਨੌਜਵਾਨ ਜਿਹੜੇ ਨਵੇਂ ਲੋਕ, ਉਹ ਆਪਣੇ ਢੰਗ ਨਾਲ ਰਾਜਨੀਤੀ ਕਰਦੇ ਨੇ। ਹੁਣ ਸੁਖਬੀਰ ਹੁਣੀ ਆਪਣੀ ਰਾਜਨੀਤੀ ਆਪਣੇ ਢੰਗ ਨਾਲ ਕਰ ਰਹੇ ਸੀ, ਪਰਿਵਾਰ ਖਿੰਡਰਦਾ ਹੋਇਆ ਨਜ਼ਰ ਆ ਰਿਹਾ। ਮੈਂ ਦੇਖ ਰਿਹਾ ਸੀ, ਕਹਿੰਦੇ ਮਲੂਕਾ ਸਾਹਿਬ ਫਿਰ ਸ਼ਾਮਲ ਹੋ ਗਏ, ਪਰ ਗਏ ਕਿੱਥੋਂ ਸੀ?
ਸ਼ਾਮਲ ਵਾਪਸ ਘਰ ਵਾਪਸੀ ਕੀਤੀ ਆ।
ਉਦੋਂ ਕਿੰਨੀਆਂ ਸੀਟਾਂ ਆਈਆਂ ਸੀ ਅਕਾਲੀ ਦਲ ਦੀਆਂ?
ਸੋ ਕਹਿਣ ਦਾ ਭਾਵ ਆਪਣੀ ਜਾ ਕੇ ਆਪਣੇ ਵਾਪਸੀ ਆਉਣ ਤੇ ਆਪਣਿਆਂ ਦਾ ਫਿਰ ਚਾਅ, ਆਪਣੇ ਉਹ ਮੁੜ ਮੁੜ ਰਿਉੜੀਆਂ ਆਪਣੇ ਨੂੰ ਵੰਡੀ ਜਾਈਏ। ਸੋ
ਅੱਛਾ, ਤੁਸੀਂ ਲਗਾਤਾਰ ਲੋਕਾਂ ਦੇ ਵਿੱਚ ਵਿਚਰ ਰਹੇ ਹੋ, ਕੋਈ ਇਹੋ ਜਿਹੇ ਕੰਮ ਹੈਗੇ ਆ ਜਿਹੜੇ ਗੋਗੀ ਸਾਹਿਬ ਹੋਰਾਂ ਦੇ ਵੱਲੋਂ ਸ਼ੁਰੂ ਕੀਤੇ ਗਏ ਹੋਣ, ਵਿੱਚ ਰਹਿ ਗਏ ਹੋਣ, ਜਿਹੜੇ ਹੁਣ ਪੂਰੇ ਕਰਨ ਦੀ ਜਿਹੜੀ ਜ਼ਿੰਮੇਵਾਰੀ ਅਰੋੜਾ ਸਾਹਿਬ ਦੀ ਹੋ?
ਦੇਖੋ ਜੀ, ਗੋਗੀ ਸਾਹਿਬ ਸਾਡੇ ਵੱਡੇ ਭਰਾ ਸੀ, ਪਰਮਾਤਮਾ ਉਹਨਾਂ ਦੀ ਆਤਮਾ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ੇ, ਕਿਉਂਕਿ ਉਹ ਬੜਾ ਖੁਸ਼ ਦਿਲ ਮਜਾਜ ਵਾਲੇ ਇਨਸਾਨ ਸੀ। ਕਿਉਂਕਿ ਮੈਨੂੰ ਬਤੌਰ ਸਾਡੇ ਜਿਹੜੀ ਕਮੇਟੀ ਹੁੰਦੀ ਲੋਕਲ ਬਾਡੀ ਦੀ, ਉਹਨਾਂ ਦੇ ਚੇਅਰਮੈਨ ਸੀ, ਬਤੌਰ ਕਾਫੀ ਚਿਰ ਕੰਮ ਕਰਨ ਦਾ ਉਹਨਾਂ ਦੇ ਨਾਲ ਮੌਕਾ ਮਿਲਿਆ, ਸਾਥ ਨਿਭਾਉਣ ਦਾ ਮੌਕਾ ਮਿਲਿਆ। ਪਰ ਬੰਦਾ ਦਮ ਸੀ ਬੰਦੇ 'ਚ ਔਰ ਕੰਮ ਕਰਾਉਣ ਦਾ ਤਰੀਕਾ ਸਲੀਕਾ ਵੀ ਪੂਰਾ ਸੀ। ਸੋ ਕਹਿਣ ਦਾ ਭਾਵ ਵੀ ਜੋ ਜੋ ਕਮੀਆਂ ਰਹਿੰਦੀਆਂ ਨੇ, ਦੇਖੋ ਉਹ ਕਮੀਆਂ ਹੁਣ ਜੋ ਜੋ ਡਿਊਟੀਆਂ ਲੱਗਦੀਆਂ ਨੇ ਇਨਸਾਨ ਦੀਆਂ, ਜਿਹਦੀ ਜਿਹਦੀ ਡਿਊਟੀ ਲੱਗੀ ਜਾਊਗੀ ਉਹ ਆਪਣੀ ਡਿਊਟੀ ਨਿਭਾਊਗਾ। ਮੈਨੂੰ ਇੱਕ ਗੱਲ ਕਹਿਣ 'ਚ ਕੋਈ ਹਰਜ ਨਹੀਂ ਹੈ, ਖੁਸ਼ੀ ਹੈ ਵੀ ਆਮ ਆਦਮੀ ਪਾਰਟੀ ਦਾ ਛੋਟੇ ਤੋਂ ਛੋਟਾ ਵਰਕਰ ਲੈ ਕੇ ਵੱਡੇ ਤੋਂ ਵੱਡਾ ਜਿਹੜਾ ਲੀਡਰ ਲੈ ਕੇ ਹਰ ਬੰਦਾ ਜ਼ਿੰਮੇਵਾਰ ਔਰ ਮਿਹਨਤ ਕਰਦਾ ਹੈ, ਕਿਉਂਕਿ ਤਕਰੀਬਨ 60 ਤੋਂ 70% ਆਮ ਮੈਂ ਕਹਿ ਸਕਦਾ ਬਿਨਾਂ ਸਿਆਸਤ ਤੋਂ ਇਹ ਆਮ ਆਦਮੀ ਪਾਰਟੀ ਜਿਹੜੀ ਹੈ, ਇਹਨਾਂ ਦਾ ਪਰਿਵਾਰ ਜਿਹੜਾ ਵੀ ਮੈਂ ਕਹਿ ਸਕਦਾ ਸਾਡਾ ਆਮ ਆਦਮੀ ਪਾਰਟੀ ਦਾ ਪਰਿਵਾਰ ਨਾਨ ਪੋਲੀਟੀਕਲ ਆ ਸਾਰਾ, ਤੇ ਸਾਰੇ ਮਿਹਨਤੀ ਨੇ, ਮਿਹਨਤ ਕਰਕੇ ਉੱਠੇ ਨੇ ਔਰ ਕੰਮ ਕਰ ਰਹੇ ਨੇ ਆਪਾਂ।
ਅੱਛਾ, ਤੁਸੀਂ ਸੈਮੀਫਾਈਨਲ ਇਹਨੂੰ ਦੱਸ ਰਹੇ ਹੋ, 27 ਚ ਕਿੱਦਾਂ ਕੋ ਲੱਗਦਾ ਕਿ ਵੀ ਹੁਣ ਜੇ 92 ਸੀਟਾਂ ਲੈ ਕੇ ਜਿੱਤੇ ਸੀ ਤਾਂ ਹਾਲਾਂਕਿ ਉਸ ਤੋਂ ਬਾਅਦ ਵਧੀਆ ਹੀ ਹੈ, ਤੇ 27 ਚ ਕੀ ਤੁਹਾਨੂੰ ਅੰਕੜਾ ਲੱਗਦਾ?
ਦੇਖੋ, ਮੈਂ ਇਹਦੇ ਵਿੱਚ ਅੰਕੜੇ ਦੀ ਜੇ ਤੁਸੀਂ ਗੱਲ ਕੀਤੀ ਹੈ, ਇਹ ਇਲੈਕਸ਼ਨ ਸਾਡੀ ਇਲੈਕਸ਼ਨ ਨੂੰ ਆਪਾਂ ਤਾਂ ਸਮਝਿਆ ਨਹੀਂ ਸੀ, ਸਾਡੀ ਤੇ ਤਿਆਰੀ 27 ਦੀ ਚੱਲ ਰਹੀ ਸੀ ਔਰ 27 ਦੀ ਇਲੈਕਸ਼ਨ ਦੀ ਜਿਹੜੀ ਤਿਆਰੀ ਸੀ ਉਹ ਪ੍ਰੋਪਰਲੀ ਆਪਾਂ ਪੂਰੇ ਪੱਬਾਂ ਭਰ ਹੋ ਕੇ ਉਹ ਤਿਆਰੀ 'ਚ ਸਾਂ। ਜਿਸ ਤਰ੍ਹਾਂ ਹੁਣ
22 ਨਾਲੋਂ ਸੀਟਾਂ ਵਧਣੀਆਂ ਘਟਣੀਆਂ?
ਜਿਸ ਤਰ੍ਹਾਂ ਸਿੱਖਿਆ ਕ੍ਰਾਂਤੀ ਦੀ ਗੱਲ ਕਰੀਏ, ਯੁੱਧ ਨਸ਼ੇ ਦੇ ਵਿਰੁੱਧ ਦੀ ਗੱਲ ਕਰੀਏ, ਕਿਉਂਕਿ ਪੰਜ ਮੁੱਦਿਆਂ ਤੇ ਮੇਨ ਸਾਡੀ ਲੋਕਾਂ ਨੇ ਸਰਕਾਰ ਲਿਆਂਦੀ ਸੀ। ਪਹਿਲਾ ਮੁੱਦਾ ਸੀ ਜਿਹੜਾ ਬਿਜਲੀ ਦੀ ਗਰੰਟੀ ਦਿੱਤੀ, ਉਹ ਵੀ ਪੂਰਾ ਕਰਤਾ। ਦੂਜਾ ਮੁੱਦਾ ਸੀ ਸਾਡਾ ਸਿੱਖਿਆ ਦਾ, ਉਹਨੂੰ ਵੀ ਵੱਡੇ ਜੰਗੀ ਪੱਧਰ ਤੇ ਲਹਿਰ ਤੇ ਆਪਾਂ ਉਹਨੂੰ ਚਲਾਇਆ ਔਰ ਕੰਮ ਚੱਲ ਰਿਹਾ ਜੀ। ਅੱਜ ਵੀ ਸਿੱਖਿਆ ਕ੍ਰਾਂਤੀ ਦੀ ਕਾਫੀ ਬਜਟ ਜਿਹੜਾ ਰੱਖਿਆ ਹੋਇਆ ਹੈ। ਉਸ ਤੋਂ ਬਾਅਦ ਸਿਹਤ ਵਾਸਤੇ ਮੁਹੱਲਾ ਕਲੀਨਿਕ ਬਣਾਏ ਕਾਫੀ। ਹੁਣ ਉਸ ਤੋਂ ਬਾਅਦ ਹੋਰ ਹਸਪੀਟਲਾਂ ਦੇ ਵਿੱਚ ਡਿਵੈਲਪਮੈਂਟ ਦੀ ਜਿਹੜੀ ਪ੍ਰੋਪਰਲੀ ਤਿਆਰੀ ਚੱਲ ਰਹੀ ਹੈ। ਫਿਰ ਇੱਕ ਸ਼ਹੀਦਾਂ ਦੇ ਸਨਮਾਨ ਲਈ 1 ਕਰੋੜ ਦੀ ਰਾਸ਼ੀ ਸੀ, ਉਹ ਵੀ ਆਪਾਂ ਜਿਹੜੀ ਤੈਅ ਕਰ ਦਿੱਤੀ। ਹੁਣ ਇੱਕ ਗਰੰਟੀ ਰਹਿੰਦੀ ਹੈ ਜਿਹੜੇ ਬੀਬੀਆਂ ਵਾਲਾ, ਲੇਡੀਜ਼ ਵਾਲਾ ਹਜ਼ਾਰ ਹਜ਼ਾਰ ਰੁਪਇਆ, ਉਹ ਵੀ ਪ੍ਰੋਪਰਲੀ ਆਪਾਂ ਤਿਆਰ ਬਰ ਤਿਆਰ ਚੱਲ ਰਹੇ ਹਾਂ, ਠੀਕ ਹੈ। ਉਹ ਵੀ ਗਰੰਟੀ ਜਿਹੜੀ ਆ ਉਹ ਸਾਡੀ ਬਹੁਤ ਜਲਦ ਕੋਸ਼ਿਸ਼ ਆ ਵੀ ਪੂਰੀ ਕਰਾਂਗੇ ਆਪਾਂ। ਔਰ ਇਹ ਪੰਜ ਮੁੱਦੇ ਸੀ ਸਾਡੇ, ਪੰਜਾਂ ਚੋਂ ਚਾਰ ਪੂਰੇ ਕਰ ਦਿੱਤੇ।
ਇੱਕ ਰਹਿ
ਬਾਕੀ ਦੇ ਐਕਸਟਰਾ ਜਿਹੜੇ ਹੋਰ ਜਿਸ ਤਰ੍ਹਾਂ ਹੁਣ ਟੋਲ ਟੈਕਸ ਆਪਾਂ ਜਿਹੜੇ ਚੁੱਕ ਦਿੱਤੇ, ਸੜਕ ਸੁਰੱਖਿਆ ਫੋਰਸ, ਤਹਿਸੀਲ ਦੇ ਵਿੱਚ ਰਜਿਸਟਰੀਆਂ ਆਨਲਾਈਨ, ਤਾਂ ਜੋ ਕਿ ਸਾਡੇ ਲੋਕਾਂ ਨੂੰ ਦਰ ਦਰ ਦੇ ਧੱਕੇ ਨਾ ਖਾਣੇ ਪੈਣ, ਦਿੱਕਤਾਂ ਨਾ ਆਉਣ। ਸੋ ਜਦੋਂ ਦੀ ਸਰਕਾਰ ਬਣੀ ਹੈ, ਤੁਸੀਂ, ਮੈਂ ਅਕਸਰ ਇੱਕੋ ਗੱਲ ਕਹਿੰਦਾ ਹੁੰਦਾ, ਮੈਂ ਕਹਿੰਦਾ ਵੀ ਸੀਐਮ ਸਾਹਿਬ ਦਾ ਪੇਜ ਚੈੱਕ ਕਰ ਲਓ, ਉਹਨਾਂ ਦੀ ਮਿਹਨਤ ਚੈੱਕ ਕਰ ਲਓ। ਪਹਿਲੇ ਜਿਹੜੇ ਮੁੱਖ ਮੰਤਰੀ ਸੀ ਉਹ ਮਹਿਲਾਂ ਚੋਂ ਨਹੀਂ ਨਿਕਲੇ, ਦੂਜੇ ਆਮ ਆਦਮੀ ਪਾਰਟੀ ਦੇ ਮੁੱਖ ਮੰਤਰੀ ਜਿਨ੍ਹਾਂ ਨੇ ਆਰਾਮ ਹੀ ਨਹੀਂ ਕੀਤਾ। ਸੋ ਡਿਫਰੈਂਟ ਆ, ਫਰਕ ਆ। ਹੁਣ ਮੈਂ ਤੇ ਹੈਰਾਨ ਆ ਕਾਂਗਰਸੀਆਂ ਨੂੰ, ਬੜੀ ਵਾਰੀ ਸਟੇਜ ਤੇ ਨਾ ਜਾਂ ਲੋਕਾਂ 'ਚ ਬੋਲਦੇ ਆ ਸੁਣੀਦਾ, ਕਹਿੰਦੇ ਰਹਿ ਗਿਆ 1.5 ਸਾਲ ਇਹਨਾਂ ਦਾ, ਜਿੰਨੀਆਂ ਵੀ ਲੋਕਾਂ ਨੂੰ ਇਹਨਾਂ ਨੇ ਗੱਲਾਂ ਕਹੀਆਂ ਸਾਰੀਆਂ ਪੁੱਠੀਆਂ ਪਈਆਂ ਇਹਨਾਂ ਤੇ। ਪਰ ਮੈਂ ਇੱਕ ਗੱਲ ਇਹਨਾਂ ਦਾ ਵਹਿਮ ਵੀ, ਭੁਲੇਖਾ ਵੀ ਕੱਢਣਾ ਚਾਹੁੰਦਾ ਵੀ ਆਮ ਆਦਮੀ ਪਾਰਟੀ ਦੀ ਸਰਕਾਰ 27 ਦੇ ਵਿੱਚ ਹੋਰ ਵੱਡੇ ਮਾਰਜਨ ਨਾਲ ਆਊਗੀ।
92 ਤੋਂ ਵਧਣਗੇ।
ਨੈਚੁਰਲੀ ਜੀ। ਮੈਂ ਇੱਕ ਗੱਲ ਪੁੱਛਣੀ ਚਾਹੁੰਦਾ, ਲੋਕ ਕਾਂਗਰਸ ਨੂੰ ਵੋਟਾਂ ਕਿਉਂ ਪਾਉਣ, ਬੀਜੇਪੀ ਨੂੰ ਕਿਉਂ ਪਾਉਣ? ਬੀਜੇਪੀ ਕਹਿੰਦੀ ਕਾਲਾ ਧਨ ਆਊਗਾ, ਆ ਗਿਆ। ਨੌਕਰੀਆਂ ਦੇਵਾਂਗੇ, ਦੇ ਦਿੱਤੀਆਂ, ਸਭ ਜੁਮਲੇ ਰਹਿ ਗਏ। ਹੁਣ ਕਾਂਗਰਸ ਦੇ ਵਿੱਚ ਗੁਟਕਾ ਸਾਹਿਬ ਹੱਥ 'ਚ ਫੜ ਕੇ ਨਸ਼ੇ ਦੀਆਂ ਗੱਲਾਂ ਕੀਤੀਆਂ ਗਈਆਂ, ਕਹਿੰਦੇ ਸੀ ਨਸ਼ਾ ਖਤਮ ਕਰਾਂਗੇ। ਕੋਈ ਇੱਕ ਵੀ ਕੋਈ ਇਹਨਾਂ ਦੀ ਪਾਰਟੀ ਨੇ ਕੋਈ ਕਦਮ ਚੁੱਕਿਆ ਹੋਵੇ ਨਸ਼ੇ ਖਤਮ?
ਤੁਸੀਂ ਕਸਮ ਨਹੀਂ ਖਾਧੀ? 31 ਮਈ ਤੱਕ ਦਾ ਵਾਅਦਾ ਤੁਸੀਂ ਵੀ ਕੀਤਾ ਸੀ, ਨਸ਼ਾ ਹੋ ਗਿਆ ਖਤਮ?
ਨਹੀਂ, ਮੈਂ ਇੱਕ ਗੱਲ ਕਹਿਣੀ ਚਾਹੁੰਦਾ, ਨਹੀਂ, ਆਪਾਂ ਕਸਮ ਨਹੀਂ ਖਾਧੀ।
ਮੈਂ ਕਹਿ ਰਹੀ ਕਸਮ ਨਹੀਂ ਖਾਧੀ ਸੀ, ਤੁਸੀਂ ਕਿਹਾ ਸੀਗਾ 31 ਤੱਕ ਖਤਮ।
ਆਪਾਂ ਇੱਕ ਗੱਲ ਕਹੀ ਹੈ ਕਿ ਆਪਾਂ ਨਸ਼ਾ ਖਤਮ ਕਰਾਂਗੇ, ਇੱਕ ਡੈਡਲਾਈਨ ਕਲੀਅਰ ਕੀਤੀ। ਉਹਦਾ ਕਹਿਣ ਦਾ ਭਾਵ ਇਹ ਵੀ ਜਿੰਨੇ ਵੀ ਅਫਸਰ ਨੇ ਸਾਡੇ, ਜਿੰਨੇ ਵੀ ਜਿਸ ਤਰ੍ਹਾਂ ਹੁਣ ਗਲਤ ਅਨਸਰ ਨੇ, ਆਪਾਂ ਵੀ ਜਾਂ ਤੇ ਉਹਨਾਂ ਨੂੰ ਚੰਗੇ ਰਸਤੇ ਪਾਈਏ, ਜੇ ਨਹੀਂ ਚੰਗੇ ਰਸਤੇ ਪੈਂਦੇ ਫਿਰ ਉਹਨਾਂ ਦੀ ਬਣਦੀ ਸਜ਼ਾ ਉਹਨਾਂ ਨੂੰ ਦੇਈਏ। ਪਰ ਮੈਂ ਇੱਕ ਗੱਲ ਕਲੀਅਰਲੀ ਕਹਿ ਦੇਣੀ ਚਾਹੁੰਦਾ, ਕੋਈ ਵੀ ਜੰਗ ਆ ਉਦੋਂ ਹੀ ਜਿੱਤੀ ਜਾਂਦੀ ਜਦੋਂ ਜੰਗ ਨੂੰ ਆਪਣੀ ਜੰਗ ਸਮਝੀਏ। ਅੱਜ ਸਾਡਾ ਹਰ ਵਰਕਰ, ਐਮਐਲਏ, ਹਲਕਾ ਇੰਚਾਰਜ, ਮੰਤਰੀ ਸਾਹਿਬਾਨ ਪਿੰਡਾਂ ਪਿੰਡਾਂ 'ਚ ਜਾ ਕੇ ਲੋਕਾਂ ਨੂੰ ਲਾਮਬੰਦ ਕਰ ਰਹੇ ਨੇ, ਕਹਿ ਰਹੇ ਨੇ ਵੀ ਨਸ਼ਾ, ਜਿਹੜਾ ਨਸ਼ਾ ਵੇਚਦਾ ਉਹਦੇ ਮਗਰ ਨਾ ਜਾਓ, ਉਹਦੀ ਜ਼ਮਾਨਤ ਨਾ ਦਿਓ। ਜੇ ਕੋਈ ਪਿੰਡ ਦੇ ਵਿੱਚ ਉਹਦੀ ਜ਼ਮਾਨਤ ਦਿੰਦਾ ਜਾਂ ਉਹਦੀ ਸ਼ਹਿਰ ਦੇ ਵਿੱਚੋਂ ਕੋਈ ਜ਼ਮਾਨਤ ਦਿੰਦਾ, ਇਹ ਸੋਚ ਲਓ ਵੀ ਤੁਹਾਡੇ ਬੱਚਿਆਂ ਦਾ ਉਹ ਦੋਸ਼ੀ ਆ, ਦੋਖੀ ਆ, ਵੀ ਉਹ ਨਹੀਂ ਚਾਹੁੰਦਾ ਵੀ ਤੁਹਾਡੇ ਬੱਚੇ ਸਰਵਾਈਵ ਕਰਨ। ਪੰਜਾਬ ਰੰਗਲਾ ਪੰਜਾਬ ਸੀ, ਖੇਡਾਂ, ਗਿੱਧਾ, ਭੰਗੜਾ, ਪੰਜਾਬ ਸੋਨੇ ਦੀ ਚਿੜੀਆ ਕਿਹਾ ਜਾਂਦਾ ਸੀ। ਪਰ ਸਮਾਂ ਤੇ ਇਹਨਾਂ ਨੂੰ ਮਿਲਿਆ ਨਾ, ਕਿਸ ਤਰ੍ਹਾਂ ਦਾ ਪੰਜਾਬ ਫੜਾਇਆ ਸੀ। ਕਰਜ਼ੇ ਦੇ ਹੇਠ ਪੰਜਾਬ, ਹਰ ਵਰਗ ਦੁਖੀ, ਹਰ ਇੱਕ ਜਿਹਨੂੰ ਵੀ ਤੁਸੀਂ ਛੇ ਵੀ ਮਿਲ ਲਿਓ, ਉਹ ਹਰ ਇੱਕ ਦੁਖੀ ਮਿਲਦਾ ਸੀ ਸਾਨੂੰ। ਹੁਣ ਜਦੋਂ
ਪਰ ਕਰਜ਼ਾ ਹੁਣ ਵੀ ਵੱਧਦਾ ਜਾ ਰਿਹਾ, ਉਹ ਰਿਡਿਊਸ ਕਰਨ ਦਾ ਕੋਈ ਹੈ?
ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵਾਂ ਵੀ ਇਹਨਾਂ ਦੇ ਕਰਜ਼ੇ ਲਾਹੁਣ ਨੂੰ ਕਰਜ਼ਾ ਚੁੱਕਣਾ ਵੀ ਕਈ ਵਾਰੀ ਪੈ ਰਿਹਾ। ਪਰ ਇੱਕ ਗੱਲ ਕਹਿ ਦਿਆਂ, ਅੱਗੇ ਨਾਲੋਂ ਸਾਡੇ ਬਜਟ ਦੇ ਵਿੱਚ ਅੱਗੇ ਨਾਲੋਂ ਜੇ ਮੈਂ ਕਹਿ ਸਕਦਾ ਵੀ ਸਰਕਾਰ, ਇਹਨਾਂ ਦੇ ਮੂੰਹ ਤੇ ਇੱਕੋ ਗੱਲ ਸੁਣਦੇ ਹੁੰਦੇ ਹਾਂ ਜਦੋਂ ਵੀ ਕੋਈ ਗੱਲ ਕਰਦੇ ਸੀ, ਖਜ਼ਾਨਾ ਖਾਲੀ ਹੈ। ਇਹੋ ਗੱਲ ਚੱਲਦੀ ਸੀ ਕਾਂਗਰਸ ਦੇ ਵਿੱਚ।
ਪਰ ਅੱਜ ਤੱਕ ਆਮ ਆਦਮੀ ਪਾਰਟੀ ਦੇ ਕਿਸੇ ਵੀ ਲੀਡਰ ਨੇ ਇਹ ਗੱਲ ਕਹੀ ਹੋਵੇ ਖਜ਼ਾਨਾ ਖਾਲੀ ਹੈ? ਕਿਸੇ ਨੇ ਨਹੀਂ ਕਿਹਾ, ਕਿਉਂਕਿ ਲੋਕ ਹਿੱਤਾਂ ਦੀ ਪਾਰਟੀ ਹੈ, ਲੋਕਾਂ ਦੇ ਹਿੱਤਾਂ ਲਈ ਕੰਮ ਕਰ ਰਹੀ ਹੈ। ਜੋ ਜੋ ਲੋਕਾਂ ਦੀਆਂ ਡਿਮਾਂਡਾਂ ਨੇ, ਉਹਨਾਂ ਤੇ ਖਰੀ ਉਤਰਦੀ ਹੋਈ ਨਜ਼ਰ ਆ ਰਹੀ ਹੈ। ਸੋ ਪੰਜਾਬ ਦੇ ਵਿੱਚ ਕਰਜ਼ਾ ਵੀ ਲਾਹਵਾਂਗੇ, ਪੰਜਾਬ ਨੂੰ ਚੜ੍ਹਦੀ ਕਲਾ 'ਚ ਵੀ ਲੈ ਕੇ ਜਾਵਾਂਗੇ ਤੇ ਪੰਜਾਬ ਦੀ ਨੌਜਵਾਨੀ ਵੀ ਬਚਾਵਾਂਗੇ। ਇਹ ਸਾਡੀ ਡਿਊਟੀ ਲੱਗੀ ਹੈ, ਪੰਜਾਬ ਦੇ ਲੋਕਾਂ ਨੇ ਲਾਈ ਹੈ ਔਰ ਡਿਊਟੀ ਜਿਹੜੀ ਆ ਰਾਤ ਦਿਨ ਨਿਭਾਵਾਂਗੇ।
ਸ਼ੈਰੀ ਜੀ, ਗੱਲਾਂ ਬਹੁਤ ਵੱਡੀਆਂ ਨੇ, ਵਾਅਦੇ ਬਹੁਤ ਵੱਡੇ ਨੇ, ਸੋਰਸ ਕੀ ਹੋਊਗਾ? ਇਨਕਮ ਦਾ ਸੋਰਸ ਵੀ ਤਾਂ ਹੋਣਾ ਚਾਹੀਦਾ। ਕਰਜ਼ਾ ਲਾਹਣਾ ਹੈ ਤਾਂ ਉਹਦੇ ਲਈ ਕੋਈ ਸੋਰਸ ਵੀ ਤਾਂ ਹੋਊਗਾ।
ਸਭ ਤੋਂ ਵੱਡੀ ਗੱਲ ਜਿਹੜੀ ਕਰਪਸ਼ਨ ਸੀ ਨਾ, ਜਦੋਂ ਉਹ ਘਟ ਗਈ ਨਾ, ਕਰਪਸ਼ਨ ਕਦੋਂ ਹੁੰਦੀ ਹੈ? ਜਦੋਂ ਮੈਂ ਕਹਿ ਸਕਦਾ ਵੀ ਕਿਤੇ ਨਾ ਕਿਤੇ ਕਿਸੇ ਕੋਈ ਬੰਦਾ ਆਇਆ, ਉਹਨੇ ਆਪਣਾ ਕੰਮ ਕਰਾਉਣਾ ਤੇ ਉਹ ਕੰਮ ਚਾਹੁੰਦਾ ਵੀ ਸਸਤੇ 'ਚ ਹੋ ਜੇ, ਜਿਹੜਾ ਸਰਕਾਰ ਨੂੰ ਖੋਰਾ ਲੱਗਦਾ। ਜਦੋਂ ਕਰਪਸ਼ਨ ਘਟ ਜਾਂਦੀ ਹੈ ਨਾ, ਇਨਕਮ ਸੋਰਸ ਆਪਣੇ ਆਪ ਜਨਰੇਟ ਹੋ ਜਾਂਦੀ। ਹੁਣ ਤਕਰੀਬਨ ਤੁਸੀਂ ਦੇਖੋ ਪੇਪਰਲੈਸ ਕੰਮ, ਆਨਲਾਈਨ ਕੰਮ ਜਿਹੜੇ ਅੱਗੇ ਨਾਲੋਂ ਵੱਧਦੇ ਹੋਏ ਨਜ਼ਰ ਆ ਰਹੇ ਨੇ। ਇਹ ਫਰਕ ਪਊਗਾ। ਇਹਨਾਂ ਨੇ ਕਿਉਂ ਨਹੀਂ ਕੀਤਾ? ਹੁਣ ਕੋਲੇ ਦੀਆਂ ਖਾਨਾਂ ਬੰਦ ਪਈਆਂ ਸੀ, ਉਹਦਾ ਟੈਕਸ ਹੀ ਸਾਨੂੰ ਕਈ ਕਰੋੜਾਂ ਦੇ ਹਿਸਾਬ ਨਾਲ ਪੇ ਕਰਨਾ ਪੈਂਦਾ ਸੀ। ਅੱਜ ਉਹ ਵੀ ਖਾਨਾਂ ਹੁਣ ਖੁਲ੍ਹਾਤੀਆਂ ਨੇ, ਪੈਸਾ ਬਚਣਾ ਸ਼ੁਰੂ ਹੋ ਗਿਆ। ਸੋ ਟਾਈਮ ਲੱਗਦਾ ਹਰ ਕੰਮ ਨੂੰ। ਜੇ ਆਪਾਂ ਕਹੀਏ ਵੀ ਮੈਂ ਹੀ ਕਹਾਂ ਵੀ ਜੇ ਮੈਂ 5 ਸਾਲਾਂ 'ਚ ਪੰਜਾਬ ਕਰਜ਼ੇ ਹੇਠ ਹੈ, 5 ਸਾਲਾਂ ਦੇ ਵਿੱਚ ਪੰਜਾਬ ਦਾ ਹਰ ਵਰਗ ਦੁਖੀ ਸੀ, ਹਰ ਸਰਕਾਰੀ ਨੌਕਰੀ ਕਰਨ ਵਾਲਾ ਦੁਖੀ ਸੀ, ਤੇ ਜੇ ਆਪਾਂ ਇਹ ਕਹਿ ਦਈਏ ਵੀ ਇਹ ਹੁਣੇ ਸਭ ਕੁਝ ਠੀਕ ਹੋ ਜਾਵੇ, ਪਰ ਅੱਜ ਦੇ ਸਮੇਂ ਲੋਕਾਂ ਨੂੰ ਇਹ ਮਹਿਸੂਸ ਹੋ ਰਿਹਾ ਵੀ ਵਾਕਿਆ ਸਰਕਾਰ ਕੰਮ ਕਰ ਰਹੀ ਹੈ। ਇਹ ਸਭ ਤੋਂ ਵੱਡਾ ਜਿਹੜਾ ਸਾਡੇ ਵਾਸਤੇ ਜਿਹੜਾ ਮੈਂ ਕਹਿ ਸਕਦਾ ਵੀ ਇੱਕ ਮੈਡਲ ਹੀ ਸਮਝ ਲਓ ਵੀ ਜਿਹੜੇ ਅੱਜ ਲੋਕ ਆਪ ਇੰਨੀ ਗੱਲ ਕਹਿ ਰਹੇ ਨੇ ਵੀ ਨਹੀਂ, ਸਰਕਾਰ ਕੰਮ ਕਰਦੀ ਹੈ।
ਬਹੁਤ ਬਹੁਤ ਧੰਨਵਾਦ। ਤਾਂ ਬਿਲਕੁਲ ਸ਼ੈਰੀ ਕਲਸੀ ਸਾਡੇ ਨਾਲ ਸੀ। ਇਹ ਜ਼ਰੂਰ ਕਿਹਾ ਜਾ ਰਿਹਾ ਕਿ ਲੋਕਾਂ ਦੇ ਵਿੱਚ ਹੁਣ ਪਹਿਲਾਂ ਤੋਂ ਵੀ ਵੱਧ ਜਿਹੜਾ ਹੌਸਲਾ ਹੈ ਜਾਂ ਵਿਸ਼ਵਾਸ ਹੈ, ਉਹ ਆਮ ਆਦਮੀ ਪਾਰਟੀ ਨੂੰ ਲੈ ਕੇ ਪੈਦਾ ਹੋਇਆ ਹੈ। ਖੈਰ, ਦੇਖਣਾ ਹੋਏਗਾ ਕਿਉਂਕਿ 19 ਨੂੰ ਚੋਣਾਂ ਨੇ ਤੇ 23 ਨੂੰ ਨਤੀਜੇ ਆਉਣਗੇ, ਕਿਸ ਦੇ ਸਿਰ ਦੇ ਉੱਤੇ ਸਿਹਰਾ ਸਜਦਾ ਹੈ। ਕੈਮਰਾ ਪਰਸਨ ਗਗਨ ਦੇ ਨਾਲ ਸ਼ਾਲੂ ਮਿਰੋਕ, ਲੁਧਿਆਣਾ।